ਲਓ ਵੀ ਮਿੱਤਰੋ, ਆਹ ਚੀਜ਼ ਤਾਂ ਹਰੇਕ ਨੇ ਦੇਖੀ ਹੋਣੀ ਹੈ ਤੇ ਹਰੇਕ ਦੇ ਘਰੇ ਹੋਊਗੀ। ਇਹਦਾ ਬੜਾ ਪੰਗਾ ਹੈਗਾ, ਇਹ ਦੋ ਕੁ ਮਹੀਨਿਆਂ ਬਾਅਦ ਰੱਸੀ ਜੀ ਇਹਦੀ ਖਰਾਬ ਹੋ ਜਾਂਦੀ ਆ ਤੇ ਬਾਰ-ਬਾਰ ਇਹ ਤੇ ਪੈਸੇ ਲਾਉਣੇ ਪੈਂਦੇ ਹੈਗੇ। ਅੱਜ ਆਪਾਂ ਇਹਦਾ ਪੱਕਾ ਹੱਲ ਕਰਾਂਗੇ। ਇਸ ਤੋਂ ਬਾਅਦ ਇਹ ਕਦੇ ਵੀ ਖਰਾਬ ਨਹੀਂ ਹੋਊ, ਤੁਹਾਨੂੰ ਬਾਰ-ਬਾਰ ਪੈਸੇ ਲਾਉਣ ਦੀ ਲੋੜ ਨਹੀਂ ਪੈਣੀਗੀ। ਆਓ ਵੀਡੀਓ ਨੂੰ ਐਂਡ ਤੱਕ ਦੇਖੀਏ ਇਹਨੂੰ ਤਿਆਰ ਕਿਵੇਂ ਕਰਨਾ ਹੈ। ਸਭ ਤੋਂ ਪਹਿਲਾਂ ਹੁਣ ਆਪਾਂ ਇਹਨੂੰ ਖੋਲਾਂਗੇ। ਖੋਲਣ ਤੋਂ ਬਾਅਦ ਇਹਦਾ ਜਿਹੜਾ ਢੱਕਣ ਹੈਗਾ, ਢੱਕਣ ਦੇ ਵਿੱਚ ਚਾਰ ਨਟ ਲੱਗੇ ਹੋਏ ਆ, ਚਾਰਾਂ ਨੂੰ ਆਪਾਂ ਖੋਲ ਲੈਣਾ। ਚਾਰੇ ਨਟ ਖੋਲਣ ਤੋਂ ਬਾਅਦ ਢੱਕਣ ਇਸ ਤਰ੍ਹਾਂ ਅਲੱਗ ਹੋ ਜਾਊਗਾ ਤੇ ਆਹ ਜਿਹੜਾ ਇਹਦੇ ਵਿੱਚ ਲੱਗਿਆ ਹੋਇਆਗਾ ਪੁਰਜਾ ਰੱਸੀ ਜੀ ਵਾਲਾ, ਇਹਨੂੰ ਆਪਾਂ ਬਾਹਰ ਕੱਢ ਦਾਂਗੇ। ਇਹ ਆਪਣੇ ਕਿਸੇ ਕੰਮ ਦਾ ਨਹੀਂਗਾ। ਢੱਕਣ ਖੋਲਣ ਤੋਂ ਬਾਅਦ ਜਿਹੜਾ ਢੱਕਣ ਦਾ ਹੇਠਲਾ ਭਾਗ ਹੈਗਾ ਆਪਾਂ ਉਹ ਲੈਣਾ ਪਹਿਲਾਂ। ਤੇ ਇਸ ਤੋਂ ਬਾਅਦ ਕੀ ਕਰਨਾ, ਆਪਾਂ ਇੱਕ ਮੋਟਰ ਲੈਣੀ ਹੈਗੀ, ਸੱਤ ਸੌ ਪਝੱਤਰ ਮੋਟਰ ਹੈਗੀ ਇਹ ਤੇ ਬਾਰਾਂ ਵਾਟ ਤੇ ਚੱਲੂਗੀ। ਮੋਟਰ ਦੀ ਬਾਡੀ ਦੇ ਵਿੱਚ ਲੱਗੇ ਹੋਏ ਜਿਹੜੇ ਆ ਦੋ ਨਟ ਆ, ਇਹਨਾਂ ਨੂੰ ਆਪਾਂ ਖੋਲ ਲੈਣਾ। ਖੋਲਣ ਤੋਂ ਬਾਅਦ ਆਪਾਂ ਢੱਕਣ ਦੇ ਵਿੱਚ ਫਿੱਟ ਕਰਕੇ ਦੇਖਣੀ ਆ ਵੀ ਚੰਗੀ ਤਰ੍ਹਾਂ ਫਿੱਟ ਹੁੰਦੀ ਹੈਗੀ। ਲਓ ਵੀ ਇਹ ਚੰਗੀ ਤਰ੍ਹਾਂ ਜਮਾਂ ਸਹੀ ਫਿੱਟ ਹੋ ਜੂਗੀ, ਆਪਾਂ ਨੂੰ ਕੋਈ ਮੋਡੀਫਿਕੇਸ਼ਨ ਕਰਨ ਦੀ ਲੋੜ ਨਹੀਂਗੀ। ਤੇ ਹੁਣ ਆਪਾਂ ਜਿਹੜੇ ਮੋਟਰ ਦੀ ਬਾਡੀ ਵਾਲੇ ਨਟ ਹੈਗੇ ਉਹ ਕੱਸਣੇ ਆ ਇੱਥੋਂ ਦੀ ਸੱਲ ਮਾਰ ਕੇ। ਮੋਟਰ ਦੇ ਨਟ ਕੱਸਣ ਲਈ ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲਈ ਢੱਕਣ ਦੇ ਉੱਤੇ ਤੇ ਹੁਣ ਆਪਾਂ ਇਹਦੇ ਵਿੱਚ ਮਾਰਾਂਗੇ ਸੱਲ। ਲਓ ਜੀ, ਇਸ ਤਰ੍ਹਾਂ ਆਪਾਂ ਸੱਲ ਕੱਢ ਲਏ ਦੋ ਤੇ ਹੁਣ ਆਪਾਂ ਇਹਨਾਂ ਸੱਲਾਂ ਨੂੰ ਪਹਿਲਾਂ ਕਰਾਂਗੇ ਸਾਫ਼। ਹੁਣ ਢੱਕਣ ਦੇ ਵਿੱਚ ਆਪਾਂ ਮੋਟਰ ਨੂੰ ਇਸ ਤਰ੍ਹਾਂ ਕੱਸ ਦੇਣਾਗਾ। ਤੇ ਇਹਨੂੰ ਦੇਖ ਕੇ ਹੀ ਰੱਖਣਾ ਵੀ ਸੈਂਟਰ ਜਾ ਰਹੇ ਮੋਟਰ ਦਾ, ਇੱਕ ਪਾਸੇ ਨੂੰ ਨਾ ਜਾਵੇ ਮੋਟਰ। ਮੋਟਰ ਨੂੰ ਢੱਕਣ 'ਚ ਕਸਣ ਤੋਂ ਬਾਅਦ ਜਿਹੜਾ ਉੱਪਰਲਾ ਢੱਕਣ ਆ ਇਹਦੇ ਵਿੱਚ ਆਪਾਂ ਸੱਲ ਮਾਰਾਂਗੇ ਮੋਟਰ ਜਿੰਨਾ, ਤਾਂ ਕਿ ਮੋਟਰ ਬਾਹਰ ਆ ਇਹਦੇ ਸੱਲ ਵਿੱਚ ਦੀ।
ਇਸ ਤਰ੍ਹਾਂ ਆਪਾਂ ਚੌਪਰ ਦੇ ਉੱਪਰਲੇ ਢੱਕਣ ਦੇ ਵਿੱਚ ਵੱਡਾ ਸੱਲ ਮਾਰ ਲਿਆ ਮੋਟਰ ਜਿੰਨਾ, ਤੇ ਹੁਣ ਆਪਾਂ ਮੋਟਰ ਨੂੰ ਇਹਦੇ ਵਿੱਚ ਇਸ ਤਰ੍ਹਾਂ ਲੰਘਾ ਕੇ ਢੱਕਣ ਦੇ ਉੱਪਰ ਢੱਕਣ ਨੂੰ ਫਿੱਟ ਕਰ ਦਾਂਗੇ ਚੰਗੀ ਤਰ੍ਹਾਂ। ਲਓ ਜੀ, ਅੱਧਾ ਕੰਮ ਆਪਣਾ ਕੰਪਲੀਟ ਹੋ ਗਿਆ ਤੇ ਹੁਣ ਆਪਾਂ ਮੇਨ ਕੰਮ ਕਰਨਾ, ਆਪਾਂ ਜਿਹੜਾ ਆਹ ਮੋਟਰ ਦੀ ਸਾਫਟ ਹੈ ਇਹਦੇ ਤੇ ਆਪਾਂ ਕੋਈ ਇਸ ਤਰ੍ਹਾਂ ਦੀ ਚੀਜ਼ ਲਗਾਉਣੀ ਹੈ ਜਿਹਦੇ ਵਿੱਚ ਬਲੇਡ ਚੰਗੀ ਤਰ੍ਹਾਂ ਫਿੱਟ ਹੋ ਜਾਣ। ਮੋਟਰ ਦੀ ਸਾਫਟ ਤੇ ਲਾਉਣ ਵਾਸਤੇ ਆਹ ਆਪਾਂ ਜਿਹੜਾ ਚੌਪਰ ਦੇ ਵਿੱਚ ਇੱਕ ਪੁਰਜਾ ਕੱਢਿਆ ਸੀਗਾ ਉਹਨੂੰ ਇਸ ਤਰ੍ਹਾਂ ਕੱਟ ਕੇ ਮੋਟਰ ਦੇ ਉੱਪਰ ਫਿੱਟ ਕਰਾਂਗੇ। ਆ ਜਿਹੜਾ ਆਪਾਂ ਕੈਪ ਤਿਆਰ ਕੀਤਾ ਸੀ ਇਹਨੂੰ ਮੋਟਰ ਦੀ ਸਾਫਟ ਤੇ ਇਸ ਤਰ੍ਹਾਂ ਫਿੱਟ ਕਰਤਾ। ਜੇ ਇਹ ਢਿੱਲਾ ਰਹਿ ਜੇ ਤਾਂ ਤੁਸੀਂ ਇਹਨੂੰ ਫੈਵੀਕਵਿਕ ਲਾ ਕੇ ਵੀ ਟਾਈਟ ਕਰ ਸਕਦੇ ਹੋਗੇ। ਹੁਣ ਆਪਣਾ ਅਗਲਾ ਕੰਮ ਆ ਮੋਟਰ ਦੇ ਉੱਪਰ ਸਵਿਚ ਲਾਉਣੀ, ਮੋਟਰ ਦੇ ਕਨੈਕਸ਼ਨ ਕਰਨੇ ਤੇ ਮੋਟਰ ਵਾਸਤੇ ਇੱਕ ਪਾਵਰ ਪੁਆਇੰਟ ਦੇਣਾ।
ਹੁਣ ਬਈ ਮੋਟਰ ਨੂੰ ਆਪਾਂ ਪਹਿਲਾਂ ਕਵਰ ਕਰਨਾ ਗਾ, ਲੁਕਾਉਣ ਵਾਸਤੇ ਨਾ ਆਪਾਂ ਢਾਈ ਇੰਚੀ ਆਹ ਪੀ ਵੀ ਸੀ ਪਾਈਪ ਲਈ ਹੈਗੀ, ਇਹਨੂੰ ਇਹਦੇ ਨਾਲ ਚੰਗੀ ਤਰ੍ਹਾਂ ਇੱਥੇ ਮਿਲਾ ਕੇ ਫਿਕਸ ਕਰ ਦਿਆਂਗੇ ਤੇ ਉੱਪਰੋਂ ਇਹਨੂੰ ਕਵਰ ਕਰ ਦਿਆਂਗੇ ਕੱਟ ਕੇ, ਜਿੰਨੇ ਕੁ ਆਪਣੇ ਹਿਸਾਬ 'ਚ ਆਈ ਉਨੀ ਕੱਟ ਕੇ ਇਹਨੂੰ ਫਿਰ ਉਹਦੇ ਉੱਪਰ ਆਪਾਂ ਸੁੱਚ ਲਾਵਾਂਗੇ।
ਹੁਣ ਆਪਾਂ ਮੋਟਰ ਦਾ ਸਾਈਜ਼ ਮਿਣ ਲੈਣਾ ਵੀ ਇਹ ਲੰਬੀ ਕਿੰਨੀ ਆ।
ਜਿਵੇਂ ਹੁਣ ਇਹ ਦੋ ਕੁ ਇੰਚ ਆ ਬਈ, ਇਹਦੇ ਨਾਲੋਂ ਆਪਾਂ ਇੱਕ ਇੰਚ ਵੱਧ ਵੱਢਾਂਗੇ ਪੀਸ ਨੂੰ।
ਠੀਕ ਹੈ ਜੀ, ਮਤਲਬ ਆਪਾਂ ਇਹਨੂੰ ਤਿੰਨ ਕੁ ਇੰਚ ਦੇ ਲਗਭਗ ਵੱਢ ਲਾਂਗੇ।
ਹਾਂ ਜੀ।
ਪਾਈਪ ਨੂੰ ਆਪਾਂ ਚੰਗੀ ਤਰ੍ਹਾਂ ਤਿਆਰ ਕਰ ਲਿਆ ਤੇ ਹੁਣ ਆਪਾਂ ਮੋਟਰ ਦੇ ਉੱਪਰ ਇਸ ਤਰ੍ਹਾਂ ਫਿਕਸ ਕਰ ਦੇਣਾ ਹੈਗਾ ਇਹਨੂੰ।
ਪਾਈਪ ਨੂੰ ਕਵਰ ਕਰਨ ਵਾਸਤੇ ਆਹ ਐਂਡ ਕੈਪ ਲੈਤਾ ਆਪਾਂ ਢਾਈ ਇੰਚ ਵਾਲਾ, ਤੇ ਹੁਣ ਇਸੇ ਐਂਡ ਕੈਪ ਦੇ ਵਿੱਚ ਆਪਾਂ ਜਿਹੜੀ ਪਾਵਰ ਵਾਲਾ ਪੁਆਇੰਟ ਹੈਗਾ ਫੀਮੇਲ ਸ਼ਾਕਟ ਉਹ ਲਗਾਵਾਂਗੇ ਤੇ ਇੱਕ ਲਗਵਾਵਾਂਗੇ ਸਵਿਚ। ਸਵਿਚ ਲਾਉਣੀ ਆਪਾਂ ਉੱਪਰ ਤੇ ਜਿਹੜਾ ਆਹ ਪਾਵਰ ਵਾਲਾ ਪੁਆਇੰਟ ਆ ਇਹ ਲਾਵਾਂਗੇ ਆਪਾਂ ਸਾਈਡ ਦੇ ਉੱਤੇ। ਕਨੈਕਸ਼ਨ ਆਪਾਂ ਕਰ ਲਏ, ਸੁੱਚ ਲਾ ਲਈ ਤੇ ਆਹ ਪਾਵਰ ਵਾਲਾ ਪੁਆਇੰਟ ਲਗਾ ਲਿਆ ਫੀਮੇਲ ਕਨੈਕਟਰ, ਤੇ ਆਹ ਜਿਹੜੀਆਂ ਦੋ ਤਾਰਾਂ ਇਹਨਾਂ ਨੂੰ ਆਪਾਂ ਆਹ ਮੋਟਰ ਵਾਲੀਆਂ ਤਾਰਾਂ ਨਾਲ ਜੋੜ ਦਾਂਗੇ, ਕਾਲੀ ਨਾਲ ਕਾਲੀ ਤੇ ਲਾਲ ਨਾਲ ਲਾਲ। ਹੁਣ ਆਪਣਾ ਕੰਮ ਕੰਪਲੀਟ ਆ ਬਿਲਕੁਲ, ਤੇ ਆਪਾਂ ਜਿਹੜਾ ਐਂਡ ਕੈਪ ਆ ਪਾਈਪ ਦੇ ਉੱਤੇ ਇਸ ਤਰ੍ਹਾਂ ਚੜਾ ਦਾਂਗੇ। ਲਓ ਜੀ, ਬਿਲਕੁਲ ਆਪਣਾ ਜੁਗਾੜ ਫਿੱਟ ਹੋ ਗਿਆ। ਤੇ ਹੁਣ ਆਪਾਂ ਇਹਦੀ ਕਰਨੀ ਹੈ ਟੈਸਟਿੰਗ, ਤੇ ਟੈਸਟਿੰਗ ਤੋਂ ਪਹਿਲਾਂ ਜਿਹਨਾਂ ਭਰਾਵਾਂ ਨੇ ਆਪਣਾ ਚੈਨਲ ਫੋਲੋ ਨਹੀਂ ਕੀਤਾ ਹੋਇਆ ਤੇ ਉਹ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਕਮੈਂਟ ਕਰਕੇ ਇਹ ਵੀ ਦੱਸਿਓ ਵੀ ਤੁਸੀਂ ਇਹ ਵੀਡੀਓ ਨੂੰ ਕਿਹੜੇ ਇਲਾਕੇ ਤੋਂ ਦੇਖ ਰਹੇ ਹੋ। ਤੇ ਆਓ ਹੁਣ ਕਰਦੇ ਹਾਂ ਇਹਦੀ ਟੈਸਟਿੰਗ। ਲਓ ਜੀ, ਹੁਣ ਆਪਾਂ ਆਪਣੇ ਜੁਗਾੜ ਦੀ ਟੈਸਟਿੰਗ ਵਾਸਤੇ ਗੰਢਾ ਚੀਰ ਲਿਆ ਤੇ ਗੰਢਾ ਚੀਰ ਕੇ ਆਪਾਂ ਇਹਦੇ ਲਈ ਕੌਲੀ ਜਿਹੀ ਚ ਪਾ ਲਿਆ, ਬਲੇਡ ਲਗਾ ਲਈ। ਕਿੰਨੇ ਗੰਢੇ ਚੀਰ ਲਏ ਬਾਈ?
ਦੋ ਬਈ।
ਤੇ ਲਗਾ ਦਿਓ ਬਾਈ ਹੁਣ ਮੋਟਰ ਵਾਲਾ ਢੱਕਣ, ਤੇ ਹੁਣ ਤੁਹਾਨੂੰ ਬਾਈ ਚਲਾ ਕੇ ਦਿਖਾਉਂਦੇ ਆ। ਤੇ ਜੇ ਕਿਸੇ ਭੈਣ ਭਰਾ ਨੂੰ ਕੋਈ ਕਨੈਕਸ਼ਨਾਂ ਦੀ ਪ੍ਰੋਬਲਮ ਹੋਈ ਜਾਂ ਕੋਈ ਸਮਾਨ ਪੁੱਛਣਾ ਹੋਇਆ ਵੀ ਕਿਹੜਾ ਲਾਉਣਾ ਹੈ ਤਾਂ ਤੁਸੀਂ ਕਮੈਂਟ ਵੀ ਕਰ ਸਕਦੇ ਹੋ। ਬਾਕੀ ਅਸੀਂ ਵੀਡੀਓ ਦੇ ਵਿੱਚ ਸਾਰੀ ਡਿਟੇਲ 'ਚ ਦੱਸਿਆ ਹੀ ਹੋਇਆਗਾ, ਫਿਰ ਵੀ ਜੇ ਕੁਝ ਨਾ ਪਤਾ ਲੱਗੇ ਤੁਸੀਂ ਕਮੈਂਟ ਕਰ ਸਕਦੇ ਹੋ। ਤੇ ਲਓ ਜੀ, ਚਾਰਜਿੰਗ ਪੁਆਇੰਟ ਵੀ ਲਾਤਾ ਆਪਾਂ ਇਸ ਤਰ੍ਹਾਂ ਦਾ। ਚੱਲ ਨੱਪਿਓ ਬਈ ਸੁੱਚ। ਚਲੋ ਬਈ, ਹੋ ਗਏ ਮੈਨੂੰ ਲੱਗਦਾ। ਲਓ ਜੀ, ਵੀਡੀਓ ਚੰਗੀ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਪੇਜ ਨੂੰ ਫੋਲੋ ਕਰ ਲਿਓ, ਤੇ ਜੇ YouTube ਤੇ ਤੁਸੀਂ ਵੀਡੀਓ ਦੇਖ ਰਹੇ ਹੋ ਤਾਂ ਉੱਥੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਦੇ ਲਈ। ਧੰਨਵਾਦ।